ਪਾਤੜਾਂ ਦੇ ਪਿੰਡ ਦੁਗਾਲ ਦੇ ਨੇੜੇ ਇੱਕ ਢਾਬੇ ਤੇ ਕੁਝ ਨੌਜਵਾਨ ਉੱਥੇ ਰੋਟੀ ਖਾ ਰਹੇ ਸੀ। ਉਸ ਕੇ ਬਾਅਦ ਇੱਕ ਦੂਜੀ ਪਾਰਟੀ ਆ ਗਈ, ਜਿਸ ਦੇ ਬਾਅਦ ਉਹਨਾਂ ਦਾ ਵਿਵਾਦ ਹੋਇਆ। ਉਸ ਦੇ ਵਿੱਚ ਇੱਕ ਪਾਰਟੀ ਪਾਤੜਾਂ ਹਸਪਤਾਲ 'ਚ ਜੇਰੇ ਇਲਾਜ ਹੈ, ਦੂਜੀ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਹੈ। ਇਸ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਸਮਾਣਾ ਜਿਹੜੇ ਹਸਪਤਾਲ ਦੇ ਵਿੱਚ ਜਿਹੜੇ ਨੌਜਵਾਨ ਦਾਖਲ ਹੈ, ਉਹਨਾਂ ਦੇ ਬਿਆਨ ਦਰਜ ਕੀਤੇ ਗਏ ਹੈ ਔਰ ਪੁਲਿਸ ਅਧਿਕਾਰੀ ਜਗਦੀਸ਼ ਨੈਣ ਨਾਲ ਜਦ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਬਿਆਨ ਦਰਜ ਕੀਤੇ ਗਏ, ਪੜਤਾਲ ਕੀਤੀ ਜਾ ਰਹੀ ਹੈ ਔਰ ਮੈਡੀਕਲ ਰਿਪੋਰਟ ਦੇ ਮੁਤਾਬਿਕ, ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ। ਦੂਜੇ ਪੱਖ ਦੇ ਸ਼ਿਕਾਇਤ ਤੇ ਪੁਲਿਸ ਨੇ ਕੁਝ ਵਿਅਕਤੀਆਂ ਦੇ ਖਿਲਾਫ ਜਾਨ ਤੋਂ ਮਾਰਨ ਦੀ ਧਮਕੀ ਦਾ ਮਾਮਲਾ ਦਰਜ ਕੀਤਾ ਹੈ ਔਰ ਜਾਂਚ ਸ਼ੁਰੂ ਕੀਤੀ ਹੈ।
ਜੀ, ਦਗਾਲ ਤੋਂ ਅੱਗੇ ਇੱਕ ਢਾਬਾ ਪੈਂਦਾ ਜੀ, ਉੱਥੇ ਗਏ ਸੀਗੇ। ਕੱਲ੍ਹ ਮੇਰਾ ਸੀਗਾ ਜੀ ਜਨਮ ਦਿਨ, ਉੱਥੇ ਅਸੀਂ ਗਏ ਸੀਗੇ। ਜਨਮ ਦਿਨ ਕਰਕੇ ਰੋਟੀ ਲੈਣ ਗਏ ਸੀਗੇ ਜੀ ਅਸੀਂ ਉੱਥੇ। ਉੱਥੇ ਚਾਰ ਪੰਜ ਮੁੰਡੇ ਪਹਿਲਾਂ ਬੈਠੇ ਸੀਗੇ, ਪੰਜ ਤੋਂ ਛੇ ਮੁੰਡੇ, ਅਤੇ ਅਸੀਂ ਜਾ ਕੇ ਉਹਨਾਂ ਲਵੇ ਬੈਠ ਗਏ ਜੀ। ਉਹਨਾਂ ਨੇ ਮੈਨੂੰ ਬਹੁਤ ਮੰਦਾ ਬੋਲਿਆ ਜੀ ਮੇਰੀ ਜਾਤ ਬਾਰੇ। ਹਾਂਜੀ, ਮੈਨੂੰ ਜਾਣਦੇ ਸੀਗੇ, ਮੈਨੂੰ ਗਾਲਾਂ ਕੱਢੀਆਂ ਜੀ ਉਹਨਾਂ ਨੇ, ਮੇਰੀ ਜਾਤ ਬਾਰੇ ਬਹੁਤ ਮਾੜਾ ਚੰਗਾ ਬੋਲਿਆ ਜੀ। ਮੇਰੇ ਸਰ ਚਾਕੂ ਮਾਰਿਆ ਜੀ, ਡੰਡੇ ਮਾਰੇ ਨੇ, ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜੀ ਮੇਰੇ ਨਾਲ।
ਦੂਜੇ ਮੁੰਡੇ ਕੀ ਨਾਲ ਜਿਹੜਾ ਦਾਖਲ ਹੈ?
ਉਹਦਾ ਨਾਮ ਹੈ ਜੀ ਜਗਦੀਪ ਸਿੰਘ ਜੀ।
ਇਹਦੇ ਵੀ ਲੱਗੀ ਸੱਟਾਂ?
ਹਾਂਜੀ, ਉਹਦੇ ਸੱਟਾਂ ਉਹਦੇ ਵੀ ਲੱਗ ਰਹੀਆਂ ਨੇ ਢੂਹੀ 'ਤੇ।
ਇਹ ਕੱਲ੍ਹ ਢਾਬੇ 'ਤੇ ਲੜਾਈ ਹੋਈ ਹੈ ਜੀ ਦੁਗਾਲ ਕਲਾਂ, ਤੇ ਇੱਕ ਪਾਰਟੀ ਪਾਤੜਾਂ ਦਾਖਲ ਹੈ, ਇੱਕ ਪਾਰਟੀ ਇੱਥੇ ਦਾਖਲ ਹੈ। ਹਾਂ, ਇੱਕ ਪਾਰਟੀ ਦਾ ਮਾਮਲਾ ਦਰਜ ਹੋ ਗਿਆ।
ਕਿਸ ਧਾਰਾ ਕੇ ਤਹਿਤ ਹੋਇਆ ਉਹ?
ਉਹ ਹੋਇਆ ਜੀ ਇੱਕ ਸੌ ਨੌ, ਇੱਕ ਸੌ ਪੰਦਰਾਂ ਟੂ, ਇੱਕ ਸੌ ਸੋਲਾਂ, ਇੱਕ ਸੌ ਅਠਾਰਾਂ।
ਕਿੰਨੇ ਬੰਦਿਆਂ ਦੇ ਖਿਲਾਫ?
ਉਹ ਹੋਇਆ ਜੀ ਤਿੰਨਾਂ ਦੇ, ਸਮਾਣੇ ਜਗਦੀਪ ਤੇ ਗੁਰਪ੍ਰੀਤ। ਜੋ ਇਹਨਾਂ ਨੇ ਬਿਆਨ ਲਿਖਾਇਆ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.